ਕੀ ਹੈ, ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ ਆ ਜਿਹੜੀ ਸੈਂਕਸ਼ਨ ਕਰਨੀ ਚੀਜ਼ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ, ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ। ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰੇ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ। ਤੇ ਪੰਜਾਬ 'ਚ ਵੀ ਆਹੀ ਹਾਲਾਤ ਇੱਥੇ ਹੈ।
ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ।
ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। ਭਗਵੰਤ ਮਾਨ ਮੈਂ ਅਫਸਰਾਂ ਨੇ ਮੈਨੂੰ ਦੱਸਿਆ ਹੈ, ਪਿਛਲੇ 4-5 ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ। ਕੋਈ ਐਨਓਸੀ ਦੀਆਂ ਸਮੱਸਿਆ, ਲੋਕੀ ਰੋਈ ਜਾਂਦੇ ਆ, ਬਾਕੀ ਕਿਸੇ ਦੀਆਂ ਪ੍ਰਮੋਸ਼ਨ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ, ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ।
ਦੇਖੋ, ਪਹਿਲੀ ਵਾਰ ਹੋਇਆ ਕਿ 25 ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਦੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਆ। ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਹੈ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ ਰਿਹਾ।
ਜਿਹੜੇ